ਇਹ ਇੱਕ ਟੀਚਰ ਹੈ ਤੇ ਇਹਨਾਂ ਦੀ ਜਾਨ ਚਲੀ ਗਈ ਹੈ। ਜਾਨ ਜਾਣ ਦਾ ਕਾਰਨ ਕੀ ਹੈ ਕਿ ਇਹ ਇੱਕ ਮਹਾਰਾਜ ਜੀ ਨੂੰ ਮਿਲਣ ਜਾਂਦੇ ਨੇ। ਇਹ ਉਸ ਬਾਬੇ ਦੇ ਅੱਗੇ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਦੱਸ ਦਿੰਦਾ ਹੈ ਕਿ ਮੈਂ ਜੀ ਇਕੱਲਾ ਮਾਪਿਆਂ ਦਾ ਪੁੱਤ ਹਾਂ, ਮੇਰੀ ਉਮਰ ਪੰਤਾਲੀ ਸਾਲ ਹੈ, ਮੈਂ ਇੱਕ ਟੀਚਰ ਹਾਂ, ਮੈਂ ਵਧੀਆ ਕਮਾਈ ਕਰਦਾ ਹਾਂ, ਮੇਰੇ ਕੋਲ ਸਰਕਾਰੀ ਨੌਕਰੀ ਵੀ ਹੈ, ਅਠਾਰਾਂ ਉੱਨੀ ਵਿੱਘੇ ਮੇਰੇ ਕੋਲ ਜ਼ਮੀਨ ਵੀ ਹੈ, ਪਰ ਮੇਰਾ ਫਿਰ ਵੀ ਵਿਆਹ ਨਹੀਂ ਹੋ ਰਿਹਾ। ਇਹ ਅਨੁਰੁੱਧ ਆਚਾਰੀਆ ਜਿਹੜਾ ਇਹ ਬਾਬਾ ਹੈ, ਇਸ ਦੇ ਦਰਬਾਰ ਦੇ ਵਿੱਚ ਜਾ ਕੇ ਆਪਣਾ ਇੱਕ ਕੁਐਸਚਨ ਰੱਖਦਾ ਹੈ, ਜਿੱਥੇ ਆਲੇ ਦੁਆਲੇ ਪੂਰੇ ਕੈਮਰੇ ਲੱਗੇ ਹੁੰਦੇ ਨੇ ਤੇ ਲਾਈਵ ਰਿਕਾਰਡਿੰਗ ਚੱਲ ਰਹੀ ਹੁੰਦੀ ਹੈ, ਲਾਈਵ ਸਟ੍ਰੀਮਿੰਗ ਚੱਲ ਰਹੀ ਹੁੰਦੀ ਹੈ ਕਿ ਮੈਂ ਸਰਕਾਰੀ ਟੀਚਰ ਹਾਂ, ਇੰਨੀਆਂ ਸਾਰੀਆਂ ਸੁੱਖ ਸਹੂਲਤਾਂ ਮੇਰੇ ਕੋਲ ਨੇ, ਮੇਰੀ ਵਧੀਆ ਇਨਕਮ ਹੈ, ਫਿਰ ਵੀ ਮੇਰਾ ਵਿਆਹ ਨਹੀਂ ਹੋ ਰਿਹਾ, ਦੱਸੋ ਮੈਂ ਕੀ ਕਰਾਂ। ਕੈਮਰੇ ਔਨ ਸੀ, ਲਾਈਵ ਸਟ੍ਰੀਮਿੰਗ ਚੱਲ ਰਹੀ ਸੀ, ਹਰ ਇੱਕ ਜਗ੍ਹਾ ਤੇ ਇਹਨਾਂ ਦੀ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ ਜਾਂ ਕੀ ਇਹ ਲੋਕ ਦੇਖ ਲੈਂਦੇ ਨੇ। ਇਹ ਵੀਡੀਓ ਨੂੰ ਗੋਰਖਪੁਰ ਦੇ ਵਿੱਚ ਇੱਕ ਔਰਤ ਦੇਖਦੀ ਹੈ ਜਿਸ ਦਾ ਨਾਮ ਹੁੰਦਾ ਹੈ ਸਾਹਿਬਾ, ਤੇ ਇਹ ਔਰਤ ਆਪਣਾ ਫਰਜ਼ੀ ਨਾਮ ਰੱਖਦੀ ਹੈ ਖੁਸ਼ੀ ਤਿਵਾਰੀ ਤੇ ਆਪਣੀ ਇੱਕ ਇਸ ਨਾਮ ਦੀ ਹੀ ਇੱਕ ਫੇਸਬੁੱਕ ਪ੍ਰੋਫਾਈਲ ਬਣਾਉਂਦੀ ਹੈ ਨਕਲੀ, ਤੇ ਫਿਰ ਉਹ ਨਕਲੀ ਆਧਾਰ ਕਾਰਡ ਵੀ ਬਣਾ ਲੈਂਦੀ ਹੈ ਤੇ ਫਿਰ ਉਹ ਕੰਟੈਕਟ ਕਰਦੀ ਹੈ ਇਸ ਇਨਸਾਨ ਨੂੰ, ਇਸ ਸਰਕਾਰੀ ਟੀਚਰ ਨੂੰ। ਇੰਦਰ ਕੁਮਾਰ ਸੇਨ ਨਾਮ ਦੇ ਇਹ ਮਾਸਟਰ ਦੇ ਨਾਲ ਜਦੋਂ ਇਹ ਕੁੜੀ ਕੰਟੈਕਟ ਦੇ ਵਿੱਚ ਆਉਂਦੀ ਹੈ, ਗੱਲਾਂ ਬਾਤਾਂ ਚੱਲਦੀਆਂ ਨੇ ਤੇ ਫਿਰ ਇਹਨਾਂ ਦਾ ਬਹੁਤ ਜਲਦੀ ਆਪਸ ਦੇ ਵਿੱਚ ਪਿਆਰ ਪੈ ਜਾਂਦਾ ਹੈ ਜਾਂ ਕਿ ਇਹ ਕੁੜੀ ਆਪਣੇ ਜਾਲ ਦੇ ਵਿੱਚ ਇਸ ਨੂੰ ਫਸਾ ਲੈਂਦੀ ਹੈ। ਤੇ ਇਸ ਕੁੜੀ ਦਾ ਜਿਹੜਾ ਬੁਆਏਫ੍ਰੈਂਡ ਹੁੰਦਾ ਹੈ, ਉਹੀ ਇਹ ਟੀਚਰ ਨੂੰ ਫੋਨ ਕਰਦਾ ਹੈ ਕੁੜੀ ਦਾ ਰਿਸ਼ਤੇਦਾਰ ਬਣ ਕੇ ਕਿ ਹੁਣ ਆਪਾਂ ਅੱਗੇ ਵਿਆਹ ਦਾ ਸੋਚ ਰਹੇ ਹਾਂ। ਵਿਆਹ ਦੀ ਡੇਟ ਫਿਕਸ ਹੋ ਜਾਂਦੀ ਹੈ, ਰਿਸ਼ਤਾ ਤੈਅ ਹੋ ਜਾਂਦਾ ਹੈ ਤੇ ਰਿਸ਼ਤਾ ਤੈਅ ਹੋਣ ਤੋਂ ਬਾਅਦ ਇਹ ਟੀਚਰ ਆਪਣੀ ਸਾਰੀ ਜ਼ਮੀਨ ਵੇਚ ਦਿੰਦਾ ਹੈ ਗਹਿਣੇ ਗੱਟੇ ਬਣਾਉਣ ਦੇ ਲਈ, ਜਿਵੇਂ ਕਿ ਉਹ ਕੁੜੀ ਇਸ ਨੂੰ ਕਹਿ ਰਹੀ ਸੀ ਕਿ ਤੂੰ ਇਦਾਂ ਇਦਾਂ ਕਰ। ਇਹ ਰਿਸ਼ਤੇਦਾਰ ਵੀ ਕਿਸੇ ਨੂੰ ਦੱਸਦਾ ਨਹੀਂ, ਬਸ ਇਸ ਕੁੜੀ ਦੇ ਨਾਲ ਵਿਆਹ ਕਰਵਾਉਣ ਦੇ ਲਈ ਇੱਕ ਮੰਦਿਰ ਦੇ ਵਿੱਚ ਜਾਂਦਾ ਹੈ, ਉੱਥੇ ਹੀ ਆਪਣਾ ਵਿਆਹ ਕਰਵਾ ਲੈਂਦੇ ਤੇ ਇਹ ਸੋਚਦਾ ਹੈ ਕਿ ਮੈਂ ਘਰੇ ਜਾ ਕੇ ਸਰਪ੍ਰਾਈਜ਼ ਦਊਂਗਾ ਤੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੰਦਾ ਹੈ ਕਿ ਮੈਂ ਵਿਆਹ ਕਰਵਾ ਲਿਆ ਹੈ, ਕੱਲ ਤੱਕ ਮੈਂ ਘਰ ਦੇ ਵਿੱਚ ਆ ਜਾਊਂਗਾ ਤੇ ਤੁਸੀਂ ਸਾਰੇ ਵੀ ਉੱਥੇ ਆਇਓ। ਜਿਵੇਂ ਹੀ ਇਹਨਾਂ ਦਾ ਵਿਆਹ ਹੋ ਜਾਂਦਾ ਹੈ ਮੰਦਿਰ ਦੇ ਵਿੱਚ, ਉਸ ਤੋਂ ਬਾਅਦ ਇਹ ਕੁੜੀ ਮਾਸਟਰ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਇੱਕ ਬਹੁਤ ਵਧੀਆ ਜਗ੍ਹਾ ਦਿਖਾਉਣੀ ਚਾਹੁੰਦੀ ਹਾਂ, ਜਿਹੜਾ ਕਿ ਮੇਰੇ ਮਨ ਦੇ ਵਿੱਚ ਸੀ ਕਿ ਮੈਂ ਆਪਣੇ ਘਰ ਵਾਲੇ ਨਾਲ ਇਹ ਜਗ੍ਹਾ ਤੇ ਜ਼ਰੂਰ ਆਉਂਗੀ। ਤੇ ਉਹ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਇਹ ਕੁੜੀ ਆਪਣੇ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਚਾਕੂ ਮਾਰ ਕੇ ਇਸ ਮਾਸਟਰ ਦਾ ਕਤਲ ਕਰ ਦਿੰਦੀ ਹੈ। ਫਿਰ ਪੁਲਿਸ ਨੂੰ ਕੁਝ ਦਿਨਾਂ ਬਾਅਦ ਝਾੜੀਆਂ ਦੇ ਵਿੱਚ ਇੱਕ ਲਾਸ਼ ਮਿਲਦੀ ਹੈ ਤੇ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਸਾਰੀਆਂ ਚੀਜ਼ਾਂ ਖੁੱਲ ਜਾਂਦੀਆਂ ਨੇ, ਪਰਤਾਂ ਖੁੱਲ ਜਾਂਦੀਆਂ ਨੇ। ਕਦੇ ਵੀ ਖੁੱਲ ਕੇ ਕਿਸੇ ਦੇ ਉੱਪਰ ਯਕੀਨ ਨਾ ਕਰਿਓ, ਕਿਉਂਕਿ ਅੱਜ ਕੱਲ ਯਕੀਨ ਦੇ ਲਾਇਕ ਕੋਈ ਵੀ ਨਹੀਂ ਹੈ ਤੁਹਾਡੇ ਪਰਿਵਾਰ ਤੋਂ ਬਿਨਾਂ। ਇਹ ਸਾਰੀ ਚੀਜ਼ਾਂ ਦਾ ਸ਼ਿਕਾਰ ਉਹੀ ਲੋਕ ਹੁੰਦੇ ਨੇ ਜਿਹੜੇ ਚੌਵੀ ਘੰਟੇ ਸੋਸ਼ਲ ਮੀਡੀਆ ਤੇ ਆਪਣੇ ਪਰਿਵਾਰ ਦੇ, ਆਪਣੀ ਲਾਈਫ ਬਾਰੇ ਸਾਰਾ ਕੁਝ ਦੱਸਦੇ ਰਹਿੰਦੇ ਨੇ। ਇਹ ਇੱਕ ਟੀਚਰ।